ਵਕੀਲ ਸਾਹਿਬ, ਭਾਰਤੀ ਕਾਨੂੰਨ ਦੇ ਮੁਤਾਬਕ ਜ਼ਮਾਨਤੀ ਅਤੇ ਗੈਰ ਜ਼ਮਾਨਤੀ ਵਾਰੰਟ ਦੀ ਕੀ ਪਰਿਭਾਸ਼ਾ ਹੈ? ਕੋਈ ਬੰਦਾ ਆਮ ਘਰੇ ਕੋਈ ਕੰਮ ਕਰ ਰਿਹਾ ਆਪਣਾ, ਗੇਟ ਖੜਕਦਾ, ਪੁਲਿਸ ਆ ਜਾਂਦੀ ਹੈ ਗੇਟ ਤੇ, ਉਹ ਕਹਿੰਦੇ ਨੇ ਵੀ ਚਲੋ ਥਾਣੇ, ਆਪਣੇ ਇਨਵੈਸਟੀਗੇਸ਼ਨ ਕਰਨੀ। ਉਸ ਟਾਈਮ ਤੇ ਜਿਸ ਤੇ ਆਰੋਪ ਲੱਗੇ ਨੇ ਉਹਦੇ ਕੀ ਅਧਿਕਾਰ ਕਿ ਅਸੀਂ ਬਾਹਰੋਂ ਬਾਹਰ ਜ਼ਮਾਨਤ ਕਰਾ ਲਾਂਗੇ, ਉਹਦਾ ਕੀ ਹੈਗਾ ਪੂਰਾ ਮਸਲਾ? ਉਹ ਮੰਨ ਲਓ ਵੀ ਉਹਨਾਂ ਨੇ ਸਰਚ ਵਾਰੰਟ ਦਿਖਾਇਆ ਨਹੀਂ ਹੈਗਾ, ਤੇ ਉਹ ਘਰ ਦੀ ਤਲਾਸ਼ੀ ਲੈਣ ਲੱਗ ਗਏ, ਫਿਰ ਉਸ ਤੋਂ ਬਾਅਦ ਕੀ ਪੁਲਿਸ ਨੂੰ ਚਾਰਜ ਕੀਤਾ ਜਾ ਸਕਦਾ?
ਹਾਂਜੀ, ਹਾਂਜੀ,
ਵਕੀਲ ਸਾਹਿਬ, ਕੀ ਹਰ ਇੱਕ ਐਫ ਆਈ ਆਰ ਦੇ ਵਿੱਚ ਪੁਲਿਸ ਅਰੈਸਟ ਕਰ ਸਕਦੀ ਹੈ? ਅਰੈਸਟ ਹੋਣ ਤੋਂ ਉਪਰੰਤ ਜਿਹੜੀ ਬੇਲ ਆ ਉਹ ਕਿੰਨੇ ਕ ਟਾਈਮ ਬਾਅਦ ਮਿਲ ਜਾਂਦੀ ਹੈ? ਪ੍ਰੋਗਰਾਮ ਚੁੰਝ ਚਰਚਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੂੜੀਆਂ ਜੀ ਆਇਆਂ ਨੂੰ ਆਖਦਾ। ਦਰਸ਼ਕੋ, ਅੱਜ ਅਸੀਂ ਜਿਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਬੈਠੇ ਹਾਂ ਉਹ ਵਿਸ਼ਾ ਇਹ ਹੈ ਕਿ ਜੇਕਰ ਕਿਸੇ ਇਨਸਾਨ ਨੂੰ ਪੁਲਿਸ ਫੜਨ ਦੇ ਲਈ ਆ ਜਾਂਦੀ ਹੈ ਤਾਂ ਉਹਦੇ ਅਧਿਕਾਰ ਖੇਤਰ ਕੀ ਹੈ ਭਾਰਤੀ ਕਾਨੂੰਨ ਦੇ ਮੁਤਾਬਕ, ਜਾਂ ਇੱਕ ਔਰਤ ਜਿਸ ਨੂੰ ਪੁਲਿਸ ਪਕੜਨ ਦੇ ਲਈ ਆਵੇ ਤਾਂ ਉਸ ਦੇ ਅਧਿਕਾਰ ਖੇਤਰ ਕੀ ਹੈ। ਇਹ ਪੂਰੇ ਵਿਸ਼ਿਆਂ ਦੇ ਉੱਪਰ ਅੱਜ ਗੱਲਬਾਤ ਕਰਨ ਦੇ ਲਈ ਐਡਵੋਕੇਟ ਚਮਕੌਰ ਸਿੰਘ ਸਾਡੇ ਨਾਲ ਮੌਜੂਦ ਰਹਿਣਗੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਕੀਲ ਸਾਹਿਬ, ਭਾਰਤੀ ਕਾਨੂੰਨ ਦੇ ਮੁਤਾਬਕ ਜ਼ਮਾਨਤੀ ਅਤੇ ਗੈਰ ਜ਼ਮਾਨਤੀ ਵਾਰੰਟ ਦੀ ਕੀ ਪਰਿਭਾਸ਼ਾ ਹੈਗੀ ਹੈ ਜੀ, ਕੀ ਅੰਤਰ ਹੈ ਇਹਦੇ ਵਿੱਚ?
ਬੇਅੰਤ ਸਿੰਘ ਜੀ, ਤੁਹਾਡੇ ਸ਼ਬਦਾਂ ਦੇ ਵਿੱਚ ਕਲੀਅਰ ਹੋ ਗਿਆ, ਸਾਫ਼ ਹੋ ਗਿਆ ਵੀ ਜਿੱਥੇ ਜ਼ਮਾਨਤ ਹੈਗੀ ਆ, ਜਿੱਥੇ ਦੋਸ਼ੀ ਨੂੰ ਜ਼ਮਾਨਤ ਮਿਲ ਸਕਦੀ ਹੈ ਉਹ ਜ਼ਮਾਨਤੀ ਹੋ ਗਿਆ।
ਜੀ ਜੀ,
ਜਿੱਥੇ ਗੈਰ ਜ਼ਮਾਨਤ ਨਹੀਂ ਮਿਲ ਸਕਦੀ, ਜਿੱਥੇ ਅਰੈਸਟ ਹੋ ਸਕਦੀ ਹੈ, ਉਹ ਗੈਰ ਜ਼ਮਾਨਤੀ ਹੋ ਗਿਆ।
ਠੀਕ ਹੈ।
ਹਾਂਜੀ।
ਮੰਨ ਲਓ ਵੀ ਕੋਈ ਬੰਦਾ ਆਮ ਘਰੇ ਕੋਈ ਕੰਮ ਕਰ ਰਿਹਾ ਆਪਣਾ, ਗੇਟ ਖੜਕਦਾ, ਪੁਲਿਸ ਆ ਜਾਂਦੀ ਹੈ ਗੇਟ ਤੇ, ਉਹ ਕਹਿੰਦੇ ਨੇ ਵੀ ਚਲੋ ਥਾਣੇ, ਆਪਾਂ ਨੇ ਇਨਵੈਸਟੀਗੇਸ਼ਨ ਕਰਨੀ ਆ।
ਹਾਂਜੀ, ਹਾਂਜੀ।
ਉਸ ਟਾਈਮ ਤੇ ਜਿਸ ਤੇ ਆਰੋਪ ਲੱਗੇ ਨੇ ਉਹਦੇ ਕੀ ਅਧਿਕਾਰ ਨੇ?
ਦੇਖੋ, ਜੇ ਕਿਸੇ ਤਫਤੀਸ਼ ਦੇ ਵਿੱਚ ਪੁਲਿਸ ਅਫਸਰ ਵੱਲੋਂ ਤੁਹਾਨੂੰ ਬੁਲਾਇਆ ਜਾਂਦਾ ਹੈਗਾ ਉਹ ਤੁਹਾਨੂੰ ਬੁਲਾਉਣ ਦਾ ਮਤਲਬ ਇਹੀ ਹੁੰਦਾ ਵੀ ਤੁਹਾਡੇ ਤੇ ਦੋਸ਼ ਲੱਗੇ ਹੈ, ਕਿਸੇ ਨੇ ਤੁਹਾਡੇ ਖਿਲਾਫ ਕੋਈ ਦਰਖਾਸਤ ਦਿੱਤੀ ਹੈ, ਤੁਸੀਂ ਆਪਣਾ ਪੱਖ ਪੇਸ਼ ਕਰੋ।
ਜੀ, ਠੀਕ ਹੈ, ਠੀਕ ਹੈ।
ਉੱਥੇ ਜਾ ਕੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਪੱਖ ਰੱਖਣ ਤੋਂ ਪਹਿਲਾਂ ਤੁਹਾਡਾ ਅਧਿਕਾਰ ਹੈ ਵੀ ਤੁਸੀਂ ਆਪਣੇ ਤੇ ਲੱਗੇ ਜਿਹੜੇ ਦੋਸ਼ ਨੇ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਤੁਹਾਡੇ ਖਿਲਾਫ ਦਰਖਾਸਤ ਕੀ ਹੈ, ਕਿਸ ਨੇ ਦਿੱਤੀ ਹੈਗੀ ਹੈ, ਇਹ ਤੁਹਾਡਾ ਅਧਿਕਾਰ ਹੈ।
ਠੀਕ ਹੈ।
ਜਿੱਥੇ ਤੁਹਾਡੇ ਖਿਲਾਫ ਆਲਰੇਡੀ ਐਫ ਆਈ ਆਰ ਜਿਹੜੀ ਗੈਰ ਜ਼ਮਾਨਤੀ ਗੈਰ ਜ਼ਮਾਨਤੀ ਦੋਸ਼ਾਂ ਦੇ ਤਹਿਤ ਹੋ ਗਈ ਹੈ, ਉੱਥੇ ਪੁਲਿਸ ਤੁਹਾਨੂੰ ਗ੍ਰਿਫਤਾਰ ਕਰ ਸਕਦੀ ਹੈ।
ਹੂੰ, ਠੀਕ ਹੈ।
ਉੱਥੇ ਤੁਹਾਨੂੰ ਪੜਤਾਲ ਲਈ ਨਹੀਂ ਬੁਲਾਏਗੀ, ਪਹਿਲਾਂ ਅਰੈਸਟ ਕਰੇਗੀ।
ਠੀਕ ਹੈ। ਤੇ ਜੇਕਰ ਆਪਾਂ ਦੂਜੀ ਗੱਲ ਕਰੀਏ, ਇਹ ਤਾਂ ਤੁਸੀਂ ਜ਼ਮਾਨਤੀ ਅਤੇ ਗੈਰ ਜ਼ਮਾਨਤੀ ਵਾਰੰਟਾਂ ਦੀ ਗੱਲ ਕੀਤੀ ਹੈ।
ਪੁਲਿਸ ਫੜਨ ਆ ਗਈ, ਉਹਦੀ ਵੀ ਤੁਸੀਂ ਗੱਲ ਕਰ ਲਈ। ਸੈਕੰਡ, ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਔਰਤ ਹੈ ਕੋਈ, ਔਰਤ ਤੇ ਆਰੋਪ ਲੱਗੇ ਨੇ ਤੇ ਉਹਦੇ ਕੀ ਕਾਨੂੰਨ ਹੈਗੇ ਨੇ, ਅਧਿਕਾਰ ਉਹਦਾ ਕੀ ਹੈ ਔਰਤ ਦਾ?
ਜੀ, ਦੇਖੋ, ਇਹ 'ਚ ਫਰਕ ਸਿਰਫ ਇੰਨਾ ਹੀ ਆ ਵੀ ਜਦੋਂ ਕਿਸੇ ਔਰਤ ਦੇ ਖਿਲਾਫ ਗੈਰ ਜ਼ਮਾਨਤੀ ਦੋਸ਼ਾਂ ਤਹਿਤ ਕੋਈ ਐਫ ਆਈ ਆਰ ਦਰਜ ਹੋ ਗਈ ਹੈਗੀ ਹੈ, ਪੁਲਿਸ ਜਦੋਂ ਫੜਨ ਆਉਂਦੀ ਹੈ ਤਾਂ ਦਿਨ ਚੜ੍ਹੇ ਤੇ ਸੂਰਜ ਛਿਪਣ ਤੋਂ ਪਹਿਲਾਂ ਉਹਨੂੰ ਅਰੈਸਟ ਕਰ ਸਕਦੀ ਹੈ, ਅਦਰਵਾਈਜ਼ ਨਹੀਂ ਕਰ ਸਕਦੀ ਹੈ।
ਜੀ ਹੂੰ
ਰਾਤ ਦੇ ਸਮੇਂ ਉਹਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ।
ਠੀਕ ਹੈ।
ਤੇ ਉਹਦੇ ਲਈ ਇੱਕ ਮਹਿਲਾ ਅਫਸਰ ਦਾ ਪੁਲਿਸ ਦੀ ਪਾਰਟੀ ਦੇ ਵਿੱਚ ਹੋਣਾ ਜ਼ਰੂਰੀ ਹੈ।
ਠੀਕ ਹੈ।
ਹਾਂਜੀ।
ਤੇ ਹੁਣ ਜੇਕਰ ਕੋਈ ਬੰਦਾ, ਜਿਵੇਂ ਆਪਾਂ ਗੱਲ ਵੀ ਆਮ ਸੁਣਦੇ ਹਾਂ, ਲੋਕਾਂ ਦੇ ਵਿੱਚ ਗੱਲ ਹੁੰਦੀ ਹੈ ਕਿ ਅਸੀਂ ਬਾਹਰੋਂ ਬਾਹਰ ਜ਼ਮਾਨਤ ਕਰਾ ਲਾਂਗੇ, ਉਹਦਾ ਕੀ ਹੈਗਾ ਪੂਰਾ ਮਸਲਾ, ਉਹ ਮੈਨੂੰ ਸਮਝਾਓ ਜ਼ਰੂਰ।
ਹਾਂਜੀ, ਦੇਖੋ, ਭਾਰਤੀ ਕਾਨੂੰਨ ਦੇ ਵਿੱਚ ਇਹ ਵਿਵਸਥਾ ਕੀਤੀ ਗਈ ਹੈ ਕਿ ਕਈ ਵਾਰ ਨਾ ਤੁਹਾਡੇ ਉੱਤੇ ਕਈ ਗਲਤ ਐਫ ਆਈ ਆਰ ਦਰਜ ਹੋ ਜਾਂਦੀ ਹੈਗੀ।
ਜੀ ਠੀਕ ਹੈ।
ਜਦੋਂ ਕੋਈ ਕੰਪਲੇਂਟ ਆਉਂਦੀ ਹੈ, ਪੁਲਿਸ ਤੁਹਾਡੇ ਤੇ ਪਰਚਾ ਦਰਜ ਕਰ ਦਿੰਦੀ ਹੈ।
ਜੀ।
ਹੁਣ ਸਹੀ ਗਲਤ ਦਾ ਫੈਸਲਾ ਇਹ ਕੋਰਟ ਨੇ ਦੇਖਣਾ ਹੁੰਦਾ ਵੀ ਐਫ ਆਈ ਆਰ ਸਹੀ ਹੋਈ ਹੈਗੀ ਹੈ ਕਿ ਜਿਹੜੇ ਦੋਸ਼ੀ ਹੈ ਉਹਦੀ ਅਰੈਸਟ ਹੋਣੀ ਜ਼ਰੂਰੀ ਹੈ, ਅਰੈਸਟ ਹੋਣ ਤੋਂ ਬਿਨਾਂ ਸਰ ਸਕਦਾ, ਨਹੀਂ ਸਰ ਸਕਦਾ।
ਠੀਕ ਹੈ। ਜੀ ਹੂੰ ਠੀਕ ਹੈ।
ਉੱਥੇ ਉਹ ਪ੍ਰੋਵੀਜ਼ਨ ਬਣਾਈ ਗਈ ਹੈ ਜਿੱਥੇ ਤੁਹਾਨੂੰ ਤੁਹਾਨੂੰ ਇਹ ਰਾਈਟ ਦਿੱਤਾ ਗਿਆ ਹੈ, ਤੁਸੀਂ ਪਹਿਲਾਂ ਕੋਰਟ ਦੇ ਵਿੱਚ ਜਾ ਸਕਦੇ ਹੋ ਤੇ ਆਪਣੀ ਪ੍ਰੀ ਅਰੈਸਟ ਜਿਹਦੀ ਸਟੇ ਆ ਉਹ ਅਪਲਾਈ ਕਰ ਸਕਦੇ ਹੋ, ਤੇ ਉਹਨੂੰ ਐਂਟੀਸਪੇਟਰੀ ਬੇਲ ਕਿਹਾ ਜਾਂਦਾ ਹੈ।
ਠੀਕ ਹੈ।
ਹਾਂਜੀ।
ਤੇ ਮੈਂ ਵਾਪਸ ਮੁੜ ਕੇ ਆਪਣੇ ਦੂਸਰੇ ਸਵਾਲ ਤੇ ਆਉਣਾ ਚਾਹੁੰਦਾ।
ਹਾਂਜੀ।
ਪੁਲਿਸ ਜਦੋਂ ਤੁਹਾਡੇ ਗੇਟ ਤੇ ਆਉਂਦੀ ਹੈ, ਮੰਨ ਲਓ ਗੇਟ ਤੇ ਆ ਗਈ ਪੁਲਿਸ, ਉਹ ਆ ਕੇ ਤੁਹਾਨੂੰ ਇਨਵੈਸਟੀਗੇਸ਼ਨ ਦੀ ਮੰਗ ਕਰਦੀ ਹੈ ਕਿ ਮੈਂ ਤੁਹਾਡੇ ਘਰ ਦੀ ਸਰਚ ਕਰਨੀ ਚਾਹੁੰਦਾ, ਹਨਾ?
ਹਾਂਜੀ।
ਵੀ ਵੀ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ।
ਹਾਂਜੀ।
ਤੇ ਉਦੋਂ ਕੀ ਅਧਿਕਾਰ ਨੇ ਜਿਸ ਤੇ ਆਰੋਪ ਲੱਗੇ ਨੇ, ਉਹਦੇ ਵੱਲੋਂ ਕੀ ਪੁੱਛਿਆ ਜਾਣਾ ਚਾਹੀਦਾ ਉਹਨੂੰ ਵੀ ਜਿਹਦੇ ਨਾਲ ਅ, ਪੁਲਿਸ ਤੋਂ ਕਿਹੜੇ ਸਵਾਲ ਹੋਣੇ ਚਾਹੀਦੇ ਨੇ, ਮੇਰਾ ਕਹਿਣਾ ਹੈ।
ਦੇਖੋ, ਕਈ ਵਾਰ ਨਾ ਕੋਈ ਕ੍ਰਾਈਮ ਸੀਨ ਹੁੰਦਾ ਜਿੱਥੇ ਕੋਈ ਕ੍ਰਾਈਮ ਹੋਇਆ ਹੁੰਦਾ, ਉੱਥੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਜਗ੍ਹਾ ਨੂੰ ਸਰਚ ਕਰ ਸਕਦੀ ਹੈਗੀ।
ਜੀ ਠੀਕ ਹੈ।
ਕਈ ਵਾਰ ਪੁਲਿਸ ਕਿਸੇ ਘਰ ਦੀ ਤਲਾਸ਼ੀ ਲੈਣਾ ਚਾਹੁੰਦੀ ਹੈ ਜਾਂ ਹੋਰ ਲੈਣਾ ਚਾਹੁੰਦੀ ਹੈ, ਉਸ ਲਈ ਉਹਨੂੰ ਜੇ ਐਮ ਆਈ ਸੀ ਤੋਂ ਸਪੈਸ਼ਲ ਜਿਹੜੇ ਸਰਚ ਵਾਰੰਟ ਇਸ਼ੂ ਕਰਵਾ ਕੇ ਲੈ ਕੇ ਆਉਂਦੇ ਆ ਤੇ ਉਹਦੇ ਤਹਿਤ ਹੀ ਉਹ ਸਰਚ ਕਰ ਸਕਦੇ। ਤੁਸੀਂ ਉਹਨਾਂ ਕੋਲੋਂ ਸਰਚ ਵਾਰੰਟ ਦੇਖ ਸਕਦੇ ਹੋ।
ਠੀਕ ਹੈ।
ਹਾਂਜੀ।
ਤੇ ਅ, ਮੰਨ ਲਓ ਵੀ ਉਹਨਾਂ ਨੇ ਸਰਚ ਵਾਰੰਟ ਦਿਖਾਇਆ ਨਹੀਂ ਹੈਗਾ ਤੇ ਉਹ ਘਰ ਦੀ ਤਲਾਸ਼ੀ ਲੈਣ ਲੱਗ ਗਏ, ਫਿਰ ਉਸ ਤੋਂ ਬਾਅਦ ਕੀ ਪੁਲਿਸ ਨੂੰ ਚਾਰਜ ਕੀਤਾ ਜਾ ਸਕਦਾ ਵਾ?
ਹਾਂਜੀ ਹਾਂਜੀ। ਬਿਲਕੁਲ, ਜੇ ਕੋਰਟ ਕੋਲ ਕੋਰਟ ਵੱਲੋਂ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਦਿੱਤਾ ਗਿਆ, ਕੋਈ ਸਰਚ ਵਾਰੰਟ ਹੈ ਨਹੀਂ, ਤਾਂ ਪੁਲਿਸ ਦਾ ਕੋਈ ਰਾਈਟ ਨਹੀਂ ਬਣਦਾ ਕਿ ਤੁਹਾਡੇ ਘਰ ਦੇ ਅੰਦਰ ਐਂਟਰ ਹੋ ਸਕੇ।
ਹੂੰ ਵਕੀਲ ਸਾਹਿਬ, ਜਿਵੇਂ ਮੰਨ ਲਓ ਵੀ ਪੁਲਿਸ ਲੈ ਗਈ ਚੱਕ ਕੇ ਕਿਸੇ ਬੰਦੇ ਨੂੰ, ਉਹਦੇ ਤੇ ਆਰੋਪ ਸਿੱਧ ਨਹੀਂ ਹੋਇਆ, ਤੇ ਉਹਦਾ ਕੀ ਮੁਆਵਜ਼ਾ ਮਿਲੂਗਾ ਉਹਨੂੰ? ਵੀ ਆਮ ਲੋਕਾਂ ਦੇ ਵਿੱਚ ਜਿਹੜੀ ਉਹਦੀ ਇੱਕ ਹੇਠੀ ਹੋ ਗਈ ਕਹਿ ਲਈਏ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ, ਉਹਦਾ ਕੀ ਮੁਆਵਜ਼ਾ ਮਿਲੂ ਆਰੋਪੀ ਨੂੰ?
ਜੀ।
ਦੇਖੋ, ਜਦੋਂ ਕਿਸੇ ਖਿਲਾਫ ਕੋਈ ਝੂਠੀ ਐਫ ਆਈ ਆਰ ਦਰਜ ਹੋ ਜਾਂਦੀ ਹੈ, ਕਿਸੇ ਦੇ ਬਿਆਨਾਂ ਤੇ ਹੁੰਦੀ ਹੈ ਨਾ ਐਫ ਆਈ ਆਰ, ਕੋਈ ਉਹਦੇ 'ਚ ਮਦਈ ਬਣਦੀ ਹੈ ਇੱਕ ਧਿਰ, ਉਹਦੀ ਪੁਲਿਸ ਤਫਤੀਸ਼ ਕਰਦੀ ਹੈ, ਪਰਚਾ ਦਰਜ ਹੋ ਜਾਂਦਾ ਹੈ ਤੇ ਉਹ ਸੱਚ ਝੂਠ ਦਾ ਨਿਤਾਰਾ ਜਿਹੜਾ ਕੋਰਟ ਦੇ ਵਿੱਚ ਜਾ ਕੇ ਹੁੰਦਾ ਹੈ।
ਜੀ। ਹੂੰ ਜੀ ਠੀਕ ਹੈ।
ਦੇਖੋ, ਇੱਥੇ ਕਾਨੂੰਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ ਕਿ ਤੁਹਾਡੇ ਖਿਲਾਫ ਅਗਰ ਕੋਈ ਤੁਹਾਨੂੰ ਬਿਨਾਂ ਮਤਲਬ ਤੋਂ ਹਰਾਸ ਕੀਤਾ ਗਿਆ, ਕਿਸੇ ਦੁਆਰਾ ਝੂਠੀ ਦਰਖਾਸਤ ਦੇ ਕੇ ਤੁਹਾਡੇ ਖਿਲਾਫ ਕੋਈ ਝੂਠਾ ਮੁਕੱਦਮਾ ਦਰਜ ਕੀ- ਕਰਵਾਇਆ ਗਿਆ ਹੈ, ਤਾਂ ਤੁਸੀਂ ਉਹ ਹਰਾਸਮੈਂਟ ਅਤੇ ਆਪਣੇ ਖਰਚੇ ਦਾ ਕਲੇਮ ਉਸ ਵਿਅਕਤੀ ਕੋਲੋਂ ਕਰ ਸਕਦੇ ਹੋ।
ਹੂੰ ਹੂੰ
ਉਹਦੇ ਲਈ ਤੁਹਾਨੂੰ ਇੱਕ ਸਿਵਲ ਸੂਟ ਦਾਇਰ ਕਰਨਾ ਪੈਂਦਾ ਹੈ।
ਠੀਕ ਹੈ।
ਹਾਂਜੀ।
ਤੇ ਫਿਰ ਉਹ ਕੇਸ ਕਿੰਨਾ ਕੁ ਲੰਮਾ ਚੱਲ ਸਕਦਾ?
ਉਹਦੇ ਲਈ ਵੀ ਦੇਖੋ ਪ੍ਰਕਿਰਿਆ ਜਿਹੜੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨੀ ਪੈਂਦੀ, ਤੁਹਾਨੂੰ ਗਵਾਹੀਆਂ ਵੀ ਕਰਾਉਣੀਆਂ ਪੈਂਦੀਆਂ ਆਪਣੇ ਹੱਕ ਦੇ ਵਿੱਚ। ਉਹ ਸਾਰੀ ਪ੍ਰਕਿਰਿਆ ਚੋਂ ਨਿਕਲ ਕੇ ਕੋਈ ਤੁਹਾਡੇ ਹਿੱਸੇ ਪਾਉਂਦਾ।
ਠੀਕ ਹੈ। ਕੀ ਉਹਦੇ ਵਿੱਚ ਪਹਿਲਾਂ ਕੋਈ ਖਰਚਾ ਭਰਨਾ ਪੈਂਦਾ ਉਹਦੇ ਵਿੱਚ ਕੋਈ ਇਦਾਂ ਦਾ?
ਨਹੀਂ, ਕੋਈ ਖਰਚਾ ਨਹੀਂ ਭਰਨ ਦੀ ਲੋੜ ਹੁੰਦੀ।
ਠੀਕ ਹੈ।
ਤੁਹਾਡੇ ਜਿਹੜੇ ਕਾਗਜ਼ ਪੱਤਰਾਂ ਦੇ ਹੁੰਦੇ ਆ ਖਰਚੇ ਜਾਂ ਤੁਹਾਡੀ ਵਕੀਲ ਫੀਸ ਹੁੰਦੀ ਹੁੰਦੀ ਹੈ।
ਵਕੀਲ ਸਾਹਿਬ, ਕੀ ਹਰ ਇੱਕ ਐਫ ਆਈ ਆਰ ਦੇ ਵਿੱਚ ਪੁਲਿਸ ਅਰੈਸਟ ਕਰ ਸਕਦੀ ਹੈ ਜੀ?
ਜੀ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿੱਥੇ ਐਫ ਆਈ ਆਰ ਤੁਹਾਡੇ ਖਿਲਾਫ ਰਜਿਸਟਰ ਹੋ ਗਈ ਆ, ਜਿਹਦਾ ਗੈਰ ਜ਼ਮਾਨਤੀ ਜਿਹੜੇ ਧਾਰਾਵਾਂ ਨੇ, ਉਹਨਾਂ ਤਹਿਤ ਤੁਹਾਡੇ ਖਿਲਾਫ ਕੋਈ ਪਰਚਾ ਦਰਜ ਹੋ ਗਿਆ, ਤਾਂ ਤੁਹਾਨੂੰ ਪੁਲਿਸ ਲਿਜਾ ਕੇ ਜੇਲ੍ਹ ਭੇਜ ਸਕਦੀ ਹੈ।
ਜੀ ਠੀਕ ਹੈ। ਜੀ ਠੀਕ ਹੈ।
ਜਿੱਥੇ ਜ਼ਮਾਨਤੀ ਧਾਰਾਵਾਂ ਦੇ ਤਹਿਤ ਤੁਹਾਡੇ ਖਿਲਾਫ ਕੋਈ ਐਫ ਆਈ ਆਰ ਦਰਜ ਹੋਈ ਹੈ, ਤਾਂ ਤੁਹਾਨੂੰ ਥਾਣੇ ਦੇ ਵਿੱਚ ਜਾ ਕੇ ਉਹ ਜ਼ਮਾਨਤ ਮਿਲ ਜਾਂਦੀ ਹੈ।
ਹੂੰ
ਹਰ ਇੱਕ ਐਫ ਆਈ ਆਰ ਦੇ ਤੁਹਾਡੇ ਅਰੈਸਟ ਹੋਣੀ ਜ਼ਰੂਰੀ ਹੁੰਦੀ ਹੈ।
ਠੀਕ ਹੈ। ਅਰੈਸਟ ਹੋਣ ਤੋਂ ਉਪਰੰਤ ਜਿਹੜੀ ਬੇਲ ਆ ਉਹ ਕਿੰਨੇ ਕ ਟਾਈਮ ਬਾਅਦ ਮਿਲ ਜਾਂਦੀ ਹੈ, ਜੇਕਰ ਕਿਸੇ ਨੇ ਕੋਈ ਲੈਣੀ ਹੋਵੇ ਬੇਲ?
ਦੇਖੋ, ਜਿਹੜੀ ਟਾਈਮ ਵਿੱਚ ਕੋਈ ਫਿਕਸ ਨਹੀਂ ਹੈ।
ਠੀਕ ਹੈ।
ਇਹ ਤੁਹਾਡੇ ਉੱਪਰ ਲੱਗੇ ਹੋਏ ਜਿਹੜੇ ਦੋਸ਼ ਨੇ, ਉਹਨਾਂ ਦੀ ਜਿਹੜੀ ਨੇਚਰ ਦੇ ਉੱਪਰ ਡਿਪੈਂਡ ਕਰਦਾ ਕਿ ਕਿਹੋ ਜਿਹੇ ਸੰਗੀਨ ਦੋਸ਼ ਤੁਹਾਡੇ ਉੱਤੇ ਲੱਗੇ ਨੇ।
ਜੀ ਠੀਕ ਹੈ।
ਜਿੰਨੇ ਸੰਗੀਨ ਦੋਸ਼ ਹੋਣਗੇ, ਓਨਾ ਲੰਮਾ ਸਮਾਂ ਤੁਹਾਨੂੰ ਜੇਲ੍ਹ ਵਿੱਚ ਗੁਜ਼ਾਰਨਾ ਪਵੇਗਾ।
ਜੀ। ਤੁਸੀਂ ਵਕੀਲ ਦੇ ਪੇਸ਼ੇ ਵਿੱਚੋਂ ਤੁਹਾਡੇ ਮੁਤਾਬਕ ਜ਼ਿਆਦਾ ਧਾਰਾਵਾਂ ਨੇ ਜਿਹੜੀਆਂ ਉਹ ਕਿਹੜੀਆਂ ਲੱਗਦੀਆਂ ਨੇ?
ਦੇਖੋ, ਹੀਨੀਅਸ ਕ੍ਰਾਈਮ ਕਈ ਤਰ੍ਹਾਂ ਜਿਹਨੂੰ ਆਪਾਂ ਬਹੁਤ ਹੀ ਸੰਗੀਨ ਜੁਰਮ ਕਹਿੰਦੇ ਹਾਂ, ਤਿੰਨ ਸੌ ਦੋ ਹੋ ਗਏ, ਤਿੰਨ ਸੌ ਸੱਤ ਹੋ ਗਏ, ਐਨ ਡੀ ਪੀ ਐਸ ਜਿਹੜੇ ਆਪਾਂ ਨਸ਼ੇ ਵਾਲੇ ਹੋ ਗਏ ਆ, ਜਾਂ ਲੁੱਟ ਖੋਹ ਦੀ ਵਾਰਦਾਤ ਦੇ ਸੰਗੀਨ ਧਾਰਾਵਾਂ ਨੇ ਤੇ ਇਹਨਾਂ 'ਚ ਕਾਫੀ ਲੰਮਾ ਸਮਾਂ ਲੱਗਦਾ ਜ਼ਮਾਨਤ ਲੈਣ ਲਈ।
ਜੀ ਜੀ ਠੀਕ ਹੈ।
ਹਾਂਜੀ।
ਜੇਕਰ ਕਿਸੇ ਦੇ ਆਰੋਪ ਹੋਣ, ਆਰੋਪਾਂ ਤੇ ਅਰੈਸਟ ਹੋ ਸਕਦਾ ਬੰਦਾ, ਕਿਸੇ ਵੱਲੋਂ ਆਰੋਪ ਲਗਾਏ ਗਏ ਹੋਣ?
ਜੀ ਦੇਖੋ, ਜਦੋਂ ਕੋਈ ਪੁਲਿਸ ਐਫ ਆਈ ਆਰ ਦਰਜ ਕਰਦੀ ਹੈ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਚੀਜ਼ਾਂ ਆਉਂਦੀਆਂ ਤਾਂ ਤਾਂ ਹੀ ਉਹ ਜਿਹੜਾ ਐਫ ਆਈ ਆਰ ਦਰਜ ਹੁੰਦੀ ਹੈਗੀ ਹੈ।
ਅੱਛਾ, ਮੈਂ ਇੱਕ ਹੋਰ ਪੁਆਇੰਟ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਸੀ। ਮੰਨ ਲਓ ਵੀ ਕੋਈ ਬੰਦਾ, ਉਹਨੇ ਕਿਸੇ ਤੇ ਆਰੋਪ ਲਗਾਤੇ ਕਿ ਉਹ ਫਲਾਨਾ ਬੰਦਾ ਆਹ ਕੰਮ ਕਰਦਾ ਜੀ ਗਲਤ, ਠੀਕ ਹੈ ਜੀ, ਕੀ ਪੁਲਿਸ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਦੀ ਹੈ ਜਾਂ ਫਿਰ ਪੁਲਿਸ ਪਰਚਾ ਕਰਕੇ ਉਹਨੂੰ ਅਰੈਸਟ ਕਰਨ ਦੀ ਦੇਖਦੀ ਹੈ?
ਦੇਖੋ, ਇਹਦੇ 'ਚ ਦੋ ਤੱਥ ਨੇ। ਪੁਲਿਸ ਐਫ ਆਈ ਆਰ ਕਰਨ ਤੋਂ ਪਹਿਲਾਂ ਇਨਕੁਆਇਰੀ ਕਰ ਸਕਦੀ ਵੀ ਤੱਥ ਹੈ, ਜਾਂ ਐਫ ਆਈ ਆਰ ਸਿੱਧੀ ਲਾਂਚ ਵੀ ਕਰ ਸਕਦੀ ਹੈ।
ਠੀਕ ਹੈ। ਸਿੱਧੀ ਵੀ ਲਾਂਚ ਕਰ ਸਕਦੀ ਹੈ, ਮਤਲਬ ਜੇਕਰ ਉਹਨਾਂ ਨੂੰ ਤੱਥਾਂ 'ਚ ਲੱਗਦਾ ਵੀ ਆਹ ਚੀਜ਼ ਹੈਗੀ ਆ।
ਹਾਂ, ਫਿਰ ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਉਹ ਪੁਲਿਸ ਦੀ ਆਪਣੀ ਪ੍ਰੈਰੋਗੇਟਿਵ ਹੈ।
ਠੀਕ ਹੈ। ਠੀਕ ਹੈ। ਜ਼ਮਾਨਤ ਅਪਲਾਈ ਕਰਨ ਦੇ ਲਈ ਕਿਹੜੇ ਡਾਕੂਮੈਂਟਸ ਨੇ ਜਿਹੜੇ ਉਹ ਕਰਨੇ ਪੈਂਦੇ ਉਹਨਾਂ ਨੂੰ?
ਜ਼ਮਾਨਤ ਅਪਲਾਈ ਕਰਨੇ ਜਿੱਥੇ ਹੈਗੀ ਐਫ ਆਈ ਆਰ ਦੀ ਲੋੜ ਹੁੰਦੀ ਹੈ ਤੇ ਆਧਾਰ ਕਾਰਡ ਦੀ ਲੋੜ ਹੁੰਦੀ ਹੈ। ਹਾਂਜੀ।
ਠੀਕ ਹੈ। ਵਕੀਲ ਸਾਹਿਬ, ਜੇਕਰ ਕਿਸੇ ਤੇ ਪਰਚਾ ਹੋ ਜਾਂਦਾ ਉਹ ਵਿਦੇਸ਼ ਜਾ ਸਕਦਾ?
ਦੇਖੋ ਬੈਂਸ ਸਿੰਘ, ਜਿਸ ਕਿਸੇ ਦੇ ਉੱਪਰ ਪਰਚਾ ਹੋ ਗਿਆ, ਐਫ ਆਈ ਆਰ ਦਰਜ ਹੋ ਗਈ, ਉਹ ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਬਾਹਰ ਨਹੀਂ ਜਾ ਸਕਦਾ।
ਜੀ, ਠੀਕ ਹੈ। ਕੀ ਉਹਦੇ ਵਾਸਤੇ ਕੋਰਟ ਉਹਦਾ ਪਾਸਪੋਰਟ ਵਗੈਰਾ ਜਾਂ ਕੁਝ ਹੋਰ ਉਹ ਰੱਖ ਸਕਦੀ ਹੈ ਵੀ ਇਹ ਬਾਹਰ ਨਾ ਚਲੇ ਜਾਵੇ?
ਦੇਖੋ, ਜਦੋਂ ਕੋਈ ਬੰਦਾ ਦੇ ਉੱਪਰ ਪਰਚਾ ਹੁੰਦਾ ਤਾਂ ਉਹ ਜ਼ਮਾਨਤ ਲੈਂਦਾ ਹੈਗਾ।
ਠੀਕ ਹੈ।
ਜ਼ਮਾਨਤ ਦੇ ਵਿੱਚ ਇੱਕ ਕੰਡੀਸ਼ਨ ਲਿਖੀਆਂ ਜਾਂਦੀਆਂ ਕਿ ਉਹ ਬਿਨਾਂ ਪਰਮਿਸ਼ਨ ਤੋਂ ਬਾਹਰ ਨਹੀਂ ਜਾਵੇਗਾ। ਇਨ ਕੇਸ ਉਹ ਬਿਨਾਂ ਪਰਮਿਸ਼ਨ ਬਾਹਰ ਜਾਂਦਾ ਤਾਂ ਉਹਨੂੰ ਭਗੌੜਾ ਘੋਸ਼ਿਤ ਕੀਤਾ ਜਾਂਦਾ ਹੈ।
ਠੀਕ ਹੈ। ਠੀਕ ਹੈ। ਤੁਸੀਂ ਜ਼ਮਾਨਤ ਦੀ ਗੱਲ ਕੀਤੀ।
ਹਾਂਜੀ।
ਜ਼ਮਾਨਤ ਤੋਂ ਜਿਵੇਂ ਆਮ ਆਪਾਂ ਦੇਖਦੇ ਹਾਂ ਕਿ ਕਿਸੇ ਬੰਦੇ ਨੇ ਕਿਸੇ ਦੀ ਜ਼ਮਾਨਤ ਕਰਾਤੀ, ਉਹ ਜ਼ਮਾਨਤ ਦੇ ਕੀ ਅਰਥ ਹੁੰਦੇ ਨੇ, ਤੇ ਜੇਕਰ ਜ਼ਮਾਨਤ ਤੋਂ ਉਹ ਬੰਦਾ ਭਗੌੜਾ ਪਾਇਆ ਜਾਂਦਾ ਜਿਹਨੇ ਜ਼ਮਾਨਤ ਲਈ ਆ, ਤਾਂ ਜਿਸ ਜੋ ਜ਼ਮਾਨਤੀ ਹੈ ਉਹਦੇ ਤੇ ਕੀ ਐਕਸ਼ਨ ਆ ਸਕਦਾ?
ਹਾਂਜੀ, ਦੇਖੋ, ਜ਼ਮਾਨਤੀ ਦਾ ਮਤਲਬ ਹੁੰਦਾ ਵੀ ਤੁਹਾਡੀ ਸ਼ੋਰਟੀ ਦਿੱਤੀ ਹੈ ਤੁਸੀਂ ਕੋਰਟ ਨੂੰ ਵੀ ਇਹ ਬੰਦਾ ਹਰ ਤਰੀਕ ਤੇ ਪਹੁੰਚਦਾ ਹੋਵੇ।
ਪਹੁੰਚਦਾ ਹੋਊਗਾ, ਠੀਕ ਹੈ।
ਅਗਰ ਨਹੀਂ ਆਉਂਦਾ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਹਾਂ, ਜਿੰਨੇ ਦੀ ਮੈਂ ਜ਼ਮਾਨਤ ਭਰੀ ਆ ਮੈਂ ਉਹ ਪੈਸੇ ਤੁਹਾਨੂੰ ਡਿਪੋਜ਼ਿਟ ਕਰਾਵਾਂਗਾ।
ਠੀਕ ਹੈ।
ਇਹਦੀ ਹਾਜ਼ਰੀ ਹਰ ਤਰੀਕ ਤੇ ਮੈਂ ਮੰਨਦਾ ਵੀ ਮੈਂ ਪੇਸ਼ ਕਰੂੰਗਾ ਇਸ ਨੂੰ।
ਠੀਕ ਹੈ। ਤੇ ਉਹ ਮਤਲਬ ਉਹ ਪੈਸਿਆਂ ਦੀ ਗੱਲ ਹੋ ਸਕਦੀ ਹੈ ਇਹਦੇ ਵਿੱਚ, ਜਾਂ ਫਿਰ ਉਹ ਬੰਦਾ ਵੀ ਫੜਿਆ ਜਾ ਸਕਦਾ ਜਿਹੜਾ ਜ਼ਮਾਨਤ ਜਿਹਨੇ ਕਰਵਾਈ ਹੈ?
ਬਿਲਕੁਲ, ਜਿਹੜੀ ਉਹਦੀ ਜ਼ਮਾਨਤ ਆ ਕੁਰਕੀ ਹੋ ਸਕਦੀ ਹੈ ਪ੍ਰਾਪਰਟੀ ਦੀ ਜੇ ਪੈਸੇ ਨਹੀਂ ਭਰਦਾ।
Property। ਠੀਕ ਹੈ, ਓਕੇ। ਵਕੀਲ ਸਾਹਿਬ, ਮੰਨ ਲਓ ਕੋਈ ਬੰਦਾ ਵਾ, ਉਹਦੀ ਜਿਹੜੀ ਅ, ਉਹ ਐਫ ਆਈ ਆਰ ਲਿਖਵਾਉਣਾ ਚਾਹੁੰਦਾ, ਉਹਦੇ ਨਾਲ ਧੱਕਾ ਹੋ ਰਿਹਾ, ਤੇ ਪੁਲਿਸ ਉਹਦੀ ਸਰਕਾਰ ਦੇ ਦਬਾਅ ਹੇਠ ਕਹਿ ਲਓ, ਚਾਹੇ ਜਿਵੇਂ ਰਾਜਸੀ ਬੰਦਿਆਂ ਦੇ ਦਬਾਅ ਹੇਠ ਕਹਿ ਲਓ, ਐਫ ਆਈ ਆਰ ਦਰਜ ਨਹੀਂ ਕਰ ਰਹੀ, ਉਹ ਬੰਦਾ ਕਿੱਥੇ ਜਾਵੇ?
ਅਗਰ ਦੇਖੋ ਇੱਦਾਂ ਦੀ ਕੋਈ ਪਰ- ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਮਾਣਯੋਗ ਜਿਹੜਾ ਜੁਡੀਸ਼ੀਅਲ ਮੈਜਿਸਟ੍ਰੇਟ ਹੈਗੇ ਆ, ਉੱਥੇ ਆਪਣੇ ਵਕੀਲ ਰਾਹੀਂ ਐਪਲੀਕੇਸ਼ਨ ਫਾਈਲ ਕਰ ਸਕਦਾ, ਕੰਪਲੇਂਟ ਫਾਈਲ ਕਰ ਸਕਦਾ, ਤੇ ਮਾਣਯੋਗ ਕੋਰਟ ਨੂੰ ਜੇ ਲੱਗਦਾ ਕਿ ਇਹਤੇ ਐਫ ਆਈ ਆਰ ਹੋਣੀ ਚਾਹੀਦੀ ਤਾਂ ਇਮੀਡੀਏਟਲੀ ਆਰਡਰ ਹੋ ਸਕਦੇ ਆ।
ਜੀ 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 ਠੀਕ ਹੈ।
ਹਾਂਜੀ।
ਇਹ ਸਨ ਐਡਵੋਕੇਟ ਚਮਕੌਰ ਸਿੰਘ ਮਲੌਦ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਗਈ। ਜੇਕਰ ਤੁਹਾਡੇ ਕੋਈ ਸਵਾਲ ਹਨ ਜਿਹੜੇ ਤੁਸੀਂ ਸਾਂਝੇ ਕਰਨਾ ਚਾਹੁੰਦੇ ਹੋ ਵਕੀਲ ਸਾਹਿਬ ਦੇ ਨਾਲ, ਤੁਸੀਂ ਪੁੱਛਣਾ ਚਾਹੁੰਦੇ ਹੋ ਕੁਝ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ।